ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਘਰ ਦੇ ਵਿੱਚ ਆਲੂ ਟਿੱਕੀ, ਤੇ ਬਹੁਤ ਹੀ ਮਜ਼ੇਦਾਰ ਤੇ ਬਿਲਕੁਲ ਸੌਖੇ ਤਰੀਕੇ ਨਾਲ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਪਾਣੀ ਕੁੱਕਰ ਦੇ ਵਿੱਚ, ਤੇ ਕੁੱਕਰ ਦੇ ਵਿੱਚ ਆਲੂ ਨੂੰ ਵਜਾਵਾਂਗੇ ਆਪਾਂ ਤਿੰਨ ਚਾਰ ਵਿਸਲਾਂ, ਤਾਂ ਕਿ ਆਪਣੇ ਆਲੂ ਬਿਲਕੁਲ ਵੀ ਕੱਚੇ ਨਾ ਰਹਿਣ। ਲਓ ਜੀ, ਪਾਣੀ ਆਪਾਂ ਉਨਾ ਹੀ ਪਾਣਾ ਜਿੰਨਾ ਚਿਰ ਆਪਣੇ ਆਲੂ ਡੁੱਬਦੇ ਨੇ, ਠੀਕ ਹੈ ਜੀ। ਉਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ ਹੈਗਾ। ਤੇ ਹੁਣ ਕੁੱਕਰ ਨੂੰ ਕਰਾਂਗੇ ਆਪਾਂ ਬੰਦ ਤੇ ਇਹਦੀਆਂ ਵਜਾਵਾਂਗੇ ਤਿੰਨ ਚਾਰ ਵਿਸਲਾਂ, ਤਾਂ ਕਿ ਆਲੂ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਜਾਣ। ਤੇ ਇੱਧਰ ਆਪਾਂ ਦੋ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ ਤੇ ਅਦਰਕ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਬਰੀਕ ਬਰੀਕ ਕੱਟ ਲਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਜ਼ਰੂਰਤ ਤੋਂ ਜ਼ਿਆਦਾ ਨਹੀਂ ਕਰਨਾ ਹੈਗਾ, ਹਲਕਾ ਬਰੀਕ ਕੱਟਾਂਗੇ। ਤੇ ਅਦਰਕ ਤੇ ਹਰੀਆਂ ਮਿਰਚਾਂ ਤੇ ਲਸਣ ਵੀ ਕਰ ਲੈਣੇ ਆਪਾਂ ਤੇ ਬਰੀਕ ਬਰੀਕ, ਤੇ ਪਿਆਜ਼ ਵੀ, ਤੇ ਨਾਲ ਹੀ ਖੂਬ ਸਾਰਾ ਹਰਾ ਧਨੀਆ। ਤੇ ਹੁਣ ਆਪਾਂ ਇੱਧਰ ਆਲੂਆਂ ਦੀ ਚੰਗੀ ਤਰ੍ਹਾਂ ਛਿਲਕਾ ਉਤਾਰਤੀਆਂ ਸੀ, ਤੇ ਹੁਣ ਆਪਾਂ ਇਹਨੂੰ ਬਿਲਕੁਲ ਠੰਡੇ ਕਰਕੇ ਫੇਰ ਹੀ ਆਪਾਂ ਇਹਨੂੰ ਕੱਦੂਕਸ ਕਰਨਾ, ਠੀਕ ਆ ਜੀ। ਤੁਸੀਂ ਇਸ ਗੱਲ ਦਾ ਬਿਲਕੁਲ ਧਿਆਨ ਰੱਖਿਓ, ਆਲੂ ਤੁਹਾਡੇ ਬਿਲਕੁਲ ਵੀ ਗਰਮ ਨਹੀਂ ਹੋਣੇ ਚਾਹੀਦੇ, ਇਹਨੂੰ ਠੰਡੇ ਕਰਕੇ ਹੀ ਆਪਾਂ ਕੱਦੂਕਸ ਕਰਾਂਗੇ। ਇਸ ਤਰੀਕੇ ਨਾਲ ਟਿੱਕੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਿਲਕੁਲ ਵੀ ਇਹ ਬਿਖਰਦੀ ਨਹੀਂ ਹੈਗੀ ਤੇਲ ਦੇ ਵਿੱਚ ਜਦੋਂ ਆਪਾਂ ਇਹਨੂੰ ਤੇਲ ਦੇ ਵਿੱਚ ਛੱਡਾਂਗੇ, ਕਿਉਂਕਿ ਜੇ ਤੁਸੀਂ ਗਰਮ ਗਰਮ ਆਲੂ ਦੇ ਵਿੱਚ ਸਾਰਾ ਮਿਸ਼ਰਣ ਬਣਾ ਕੇ ਟਿੱਕੀ ਦਾ ਤਿਆਰ ਕਰੋਗੇ ਤਾਂ ਬਿਲਕੁਲ ਤੇਲ ਦੇ ਵਿੱਚ ਬਿਖਰ ਜਾਣੀ ਹੈ ਤੇ ਬਿਲਕੁਲ ਵੀ ਬਣ ਕੇ ਸਹੀ ਤਿਆਰ ਨਹੀਂ ਹੋਣੀ ਹੈਗੀ। ਲਓ ਜੀ, ਸਾਰੇ ਆਲੂ ਨੂੰ ਆਪਾਂ ਇਸੇ ਤਰੀਕੇ ਨਾਲ ਕੱਦੂਕਸ ਕਰ ਲੈਣਾ ਵਾ। ਲਓ ਜੀ, ਆਲੂ ਆਪਣੇ ਸਾਰੇ ਕੱਦੂਕਸ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਪਾਵਾਂਗੇ ਕਾਲੀ ਮਿਰਚ ਦਾ, ਇਹ ਤੁਸੀਂ ਜ਼ਰੂਰ ਐਡ ਕਰਿਓ, ਕਿਉਂਕਿ ਜਦੋਂ ਵੀ ਆਪਾਂ ਆਲੂ ਟਿੱਕੀ ਪਾਉਣੀ ਹੈ ਬਿਲਕੁਲ ਵੀ ਆਪਾਂ ਨੂੰ ਵਾਈ ਨਹੀਂ ਕਰਦੀ ਹੈਗੀ ਜੇ ਤੁਸੀਂ ਕਾਲੀ ਮਿਰਚ ਜ਼ਰੂਰ ਐਡ ਕਰਿਓ, ਠੀਕ ਹੈ ਜੀ। ਇੱਕ ਚਮਚਾ ਫੁੱਲ ਭਰ ਕੇ ਪਾਇਆ ਆਪਾਂ ਇਹਦੇ ਵਿੱਚ ਸੁੱਕਾ ਧਨੀਆ, ਤੇ ਥੋੜ੍ਹਾ ਜਿਹਾ ਆਪਾਂ ਸੁੱਕਾ ਧਨੀਆ ਇਹਦੇ ਵਿੱਚ ਹੋਰ ਐਡ ਕਰ ਦਿੱਤਾ ਹੈ, ਕਿਉਂਕਿ ਟਿੱਕੀ ਵਿੱਚ ਬਹੁਤ ਵਧੀਆ ਲੱਗਦਾ ਹੈ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅਦਰਕ, ਲਸਣ ਤੇ ਹਰੀਆਂ ਮਿਰਚਾਂ ਤੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਬਿਲਕੁਲ ਤੁਸੀਂ ਬਰੀਕ ਕੱਟਣਾ, ਠੀਕ ਆ ਜੀ, ਤਾਂ ਹੀ ਤਾਂ ਟਿੱਕੀ ਦੇ ਵਿੱਚ ਬਹੁਤ ਵਧੀਆ ਟੇਸਟ ਆਊਗਾ। ਲਓ ਜੀ, ਸਾਰੇ ਪਿਆਜ਼ਾਂ ਨੂੰ ਆਪਾਂ ਆਲੂਆਂ ਦੇ ਵਿੱਚ ਪਾ ਦਿੱਤੇ ਨੇ ਤੇ ਹੁਣ ਆਪਾਂ ਇਹਨੂੰ ਰੱਖਾਂਗੇ ਸਾਈਡ ਤੇ, ਤੇ ਇਹਦੇ ਵਿੱਚ ਪਾਵਾਂਗੇ ਖੂਬ ਸਾਰਾ ਹਰਾ ਧਨੀਆ। ਹਰੇ ਧਨੀਏ ਦੇ ਨਾਲ ਬਹੁਤ ਹੀ ਵਧੀਆ ਤੇ ਟੇਸਟ ਆਉਂਦਾ ਹੈ ਟਿੱਕੀ ਦਾ। ਲਓ ਜੀ, ਸਾਰਾ ਧਨੀਆ ਆਪਾਂ ਵਿੱਚ ਹੀ ਪਾ ਦਿੱਤਾ ਤੇ ਹੁਣ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ। ਨਮਕ ਪਾਇਆ ਆਪਾਂ ਇਹਦੇ ਵਿੱਚ ਇੱਕ ਚਮਚਾ, ਤੇ ਨਾਲ ਹੀ ਪਾ ਦਾਂਗੇ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਕਾਲਾ ਨਮਕ। ਕਾਲੇ ਨਮਕ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਫੁੱਲ ਭਰ ਕੇ ਗਰਮ ਮਸਾਲਾ, ਇਹ ਤੁਸੀਂ ਜ਼ਰੂਰ ਪਾਇਓ। ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਲਾਲ ਮਿਰਚ ਦਾ, ਤਾਂ ਕਿ ਆਪਣਾ ਕਲਰ ਬਹੁਤ ਵਧੀਆ ਆਊਗਾ ਟਿੱਕੀ ਦਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ। ਲਓ ਜੀ, ਸਾਰੇ ਮਸਾਲੇ ਆਪਾਂ ਐਡ ਕਰ ਦਿੱਤੇ ਨੇ ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਹੱਥ ਨਾਲ ਮਲ ਦਾਂਗੇ ਪਹਿਲਾਂ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਆਮਚੂਰ ਦਾ, ਠੀਕ ਹੈ ਜੀ। ਇਹਦੇ ਨਾਲ ਬਹੁਤ ਹੀ ਵਧੀਆ ਮਿੱਠਾ ਜਿਹਾ ਖੱਟਾ ਜਿਹਾ ਟੇਸਟ ਆਉਂਦਾ ਹੈਗਾ।
ਲਓ ਜੀ, ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ ਦਾ ਆਟਾ। ਡੇਢ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਚਾਵਲ ਦਾ ਆਟਾ, ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਹੀ ਕੁਰਕਰੀ ਜਿਹੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕੌਰਨਫਲਾਰ ਦਾ, ਠੀਕ ਹੈ ਜੀ। ਇਹ ਵੀ ਬਸ ਇੰਨਾ ਹੀ ਪਾਉਣਾ ਹੈਗਾ, ਇਸ ਤੋਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਮੇਜ਼ਰਮੈਂਟ ਦੇ ਹਿਸਾਬ ਨਾਲ ਸਾਰਾ ਸਮਾਨ ਆਪਾਂ ਇਹਦੇ ਵਿੱਚ ਐਡ ਕਰਾਂਗੇ, ਠੀਕ ਹੈ ਜੀ। ਜ਼ਰੂਰਤ ਤੋਂ ਜ਼ਿਆਦਾ ਆਪਾਂ ਕੁਝ ਵੀ ਨਹੀਂ ਪਾਉਣਾ ਹੈਗਾ, ਤਾਂ ਹੀ ਤਾਂ ਟਿੱਕੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦਾਂਗੇ ਇਸ ਤਰੀਕੇ ਨਾਲ ਤੇ ਮਿਕਸ ਕਰਕੇ ਇਹਨੂੰ ਰੱਖਾਂਗੇ ਸਾਈਡ ਤੇ। ਤੇ ਇੱਧਰ ਆਪਾਂ ਹੁਣ ਕੋਲੇ ਨੇ ਚਾਰ ਪੰਜ ਬ੍ਰੈਡਾਂ। ਬ੍ਰੈਡ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਛੋਟੇ ਛੋਟੇ ਟੁਕੜਿਆਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਚੂਰਮਾ ਜਿਹਾ ਬਣਾ ਕੇ ਤਿਆਰ ਕਰ ਲਾਂਗੇ। ਇਹਨੂੰ ਆਪਾਂ ਮਿਕਸੀ ਦੇ ਵਿੱਚ ਨਹੀਂ ਕੀਤਾ ਗ੍ਰਾਈਂਡ, ਠੀਕ ਹੈ ਜੀ। ਹੱਥਾਂ ਦੇ ਨਾਲ ਹੀ ਛੋਟਾ ਛੋਟਾ ਚੂਰਮਾ ਬਣਾ ਕੇ ਆਪਾਂ ਤਿਆਰ ਕਰ ਲਿਆ ਹੈ। ਹੁਣ ਇਹਨੂੰ ਵੀ ਆਪਾਂ ਉਸੇ ਸਮਾਨ ਦੇ ਵਿੱਚ ਹੀ ਐਡ ਕਰ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ ਬ੍ਰੈਡ ਨੂੰ ਵੀ ਆਲੂਆਂ ਦੇ ਵਿੱਚ। ਬਹੁਤ ਵਧੀਆ ਇਸ ਤਰੀਕੇ ਨਾਲ ਟਿੱਕੀ ਬਣ ਕੇ ਤਿਆਰ ਹੁੰਦੀ ਹੈ ਤੇ ਨਾਲੇ ਬਿਲਕੁਲ ਵੀ ਇਹ ਤੇਲ ਦੇ ਵਿੱਚ ਟੁੱਟਦੀ ਨਹੀਂ ਹੈਗੀ। ਹੁਣ ਜਿੰਨੇ ਸਾਈਜ਼ ਦੀ ਤੁਹਾਨੂੰ ਟਿੱਕੀ ਚਾਹੀਦੀ, ਤੁਸੀਂ ਉਸੇ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਆਪਣੇ ਕੋਲ ਹੈਗਾ ਇਹ ਚਾਵਲ ਦਾ ਆਟਾ ਤੇ ਥੋੜ੍ਹਾ ਜਿਹਾ ਲਾਵਾਂਗੇ ਆਪਾਂ ਹਥੇਲੀ ਤੇ ਸਰ੍ਹੋਂ ਦੇ ਤੇਲ ਦਾ ਹੱਥ ਇਸ ਤਰੀਕੇ ਦੇ ਨਾਲ, ਤਾਂ ਕਿ ਆਪਣੇ ਆਲੂ ਆਪਣੇ ਹੱਥਾਂ ਨਾਲ ਬਿਲਕੁਲ ਵੀ ਚਿਪਕਣ ਨਾ, ਠੀਕ ਹੈ ਜੀ। ਤੇ ਗੋਲ ਗੋਲ ਕਰਕੇ ਇਹਦੀ ਛੋਟੀ ਜਿਹੀ ਟਿੱਕੀ ਬਣਾ ਕੇ ਆਪਾਂ ਤਿਆਰ ਕਰਾਂਗੇ। ਜਿੰਨਾ ਸਾਈਜ਼ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਨੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਥੋੜ੍ਹਾ ਥੋੜ੍ਹਾ ਲਾਵਾਂਗੇ ਆਪਾਂ ਇਹਦੇ ਉੱਤੇ ਉੱਪਰ ਦੀ ਚਾਵਲ ਦਾ ਆਟਾ। ਇਸ ਤਰੀਕੇ ਨਾਲ ਬਹੁਤ ਵਧੀਆ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਵੱਡਾ ਛੋਟਾ। ਤੇ ਸਾਰੀਆਂ ਟਿੱਕੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਟਿੱਕੀਆਂ ਆਪਣੀਆਂ ਸਾਰੀਆਂ ਇਸੇ ਤਰੀਕੇ ਨਾਲ ਬਣ ਕੇ ਹੁਣ ਤਿਆਰ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਇਹਨੂੰ ਤਲਣਾ, ਠੀਕ ਹੈ ਜੀ। ਸਾਰੀ ਆਪਾਂ ਟਿੱਕੀਆਂ ਬਣਾ ਕੇ ਤਿਆਰ ਕਰਕੇ ਉਸ ਤੋਂ ਬਾਅਦ ਹੀ ਕਰਾਂਗੇ। ਲਓ ਜੀ, ਬਹੁਤ ਵਧੀਆ ਟਿੱਕੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਹੁਣ ਇਹਨੂੰ ਰੱਖਾਂਗੇ ਆਪਾਂ ਉਸੇ ਤਰੀਕੇ ਨਾਲ ਇੱਕ ਪਲੇਟ ਦੇ ਵਿੱਚ ਤੇ ਸਾਰੀਆਂ ਟਿੱਕੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਨੇ। ਲਓ ਜੀ, ਤੇ ਹੁਣ ਆਪਾਂ ਧਰਾਂਗੇ ਗੈਸ ਦੇ ਉੱਤੇ ਕੜਾਹੀ ਤੇ ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਗੈਸ ਨੂੰ ਆਪਾਂ ਬਿਲਕੁਲ ਘੱਟ ਕਰ ਦੇਣਾ ਹੈਗਾ, ਤਾਂ ਕਿ ਆਪਣੀ ਟਿੱਕੀ ਅੰਦਰ ਤੱਕ ਚੰਗੀ ਤਰ੍ਹਾਂ ਪੱਕੇ, ਬਿਲਕੁਲ ਵੀ ਕੱਚੀ ਨਾ ਰਹੇ, ਠੀਕ ਹੈ ਜੀ। ਜੇ ਤੁਸੀਂ ਇਹਨੂੰ ਗੈਸ ਨੂੰ ਤੇਜ਼ ਕਰਕੇ ਟਿੱਕੀ ਨੂੰ ਬਣਾਓਗੇ ਤਾਂ ਉੱਪਰੋਂ ਉੱਪਰੋਂ ਚੰਗੀ ਤਰ੍ਹਾਂ ਸੜ ਜੂਗੀ ਤੇ ਅੰਦਰੋਂ ਬਿਲਕੁਲ ਕੱਚੀ ਰਹੂਗੀ, ਉਹਦਾ ਟੇਸਟ ਬਿਲਕੁਲ ਵਧੀਆ ਨਹੀਂ ਲੱਗਣਾ ਹੈਗਾ। ਇਸ ਕਰਕੇ ਤੁਸੀਂ ਟਿੱਕੀ ਨੂੰ ਜਦੋਂ ਵੀ ਬਣਾਓ, ਬਿਲਕੁਲ ਲੋ ਗੈਸ 'ਤੇ ਬਣਾ ਕੇ ਤਿਆਰ ਕਰੋ। ਤੇ ਇੱਕ ਮਿੰਟ ਲਈ ਜਿੰਨ ਤੱਕ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਹਲਕੀ ਜਿਹੀ ਪੱਕਦੀ ਨਹੀਂ, ਉਨਾ ਚਿਰ ਆਪਾਂ ਇਹਨੂੰ ਨਹੀਂ ਹਿਲਾਉਣਾ ਹੈਗਾ, ਠੀਕ ਹੈ ਜੀ। ਤੇ ਇੱਕ ਚਮਚੇ ਦੇ ਜ਼ਰੀਏ ਆਪਾਂ ਇਹਨੂੰ ਇਸ ਤਰ੍ਹਾਂ ਪਲਟ ਦਾਂਗੇ।
ਲਓ ਜੀ, ਤੁਹਾਡੀ ਟਿੱਕੀ ਬਿਲਕੁਲ ਵੀ ਤੇਲ ਦੇ ਵਿੱਚ ਬਿਖਰੂਗੀ ਨਹੀਂ। ਤੁਸੀਂ ਇਸ ਤਰੀਕੇ ਨਾਲ ਜਦੋਂ ਘਰ ਦੇ ਵਿੱਚ ਟਿੱਕੀ ਬਣਾਓਗੇ, ਇਹ ਵੈਸੇ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ ਹੈਗਾ। ਇਹ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਆਪਾਂ ਟਿੱਕੀ ਤਿਆਰ ਕੀਤੀ ਹੈ ਆਲੂ ਤੇ ਪਿਆਜ਼ ਦੀ, ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਕੁਰਕਰੀ ਵੀ ਬਹੁਤ ਜ਼ਿਆਦਾ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਕਲਰ ਆਇਆ ਟਿੱਕੀ ਦਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਣੀ ਟਿੱਕੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹਨੂੰ ਆਪਾਂ ਕੱਢਾਂਗੇ ਬਾਹਰ। ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਟਿੱਕੀ। ਤੇ ਜਦੋਂ ਵੀ ਤੁਸੀਂ ਟਿੱਕੀ ਬਣਾਉਣੀ ਹੈ, ਬਿਲਕੁਲ ਲੋ ਗੈਸ ਤੇ ਬਣਾ ਕੇ ਤਿਆਰ ਕਰਨੀ ਹੈ। ਕਾਹਲੀ ਦੇ ਵਿੱਚ ਤੁਸੀਂ ਟਿੱਕੀ ਨੂੰ ਨਹੀਂ ਬਣਾਉਣਾ, ਠੀਕ ਹੈ ਜੀ। ਲਓ ਜੀ, ਟਿੱਕੀ ਬਣ ਕੇ ਆਪਣੀ ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ ਬਣ ਕੇ ਕੁਰਕਰੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਕੱਢ ਦਿੰਦੇ ਹਾਂ ਬਾਹਰ। ਚੰਗੀ ਤਰ੍ਹਾਂ ਆਪਾਂ ਦਾ ਤੇਲ ਨਿਚੋੜਾਂਗੇ, ਠੀਕ ਹੈ ਜੀ, ਤਾਂ ਕਿ ਟਿੱਕੀ ਦੇ ਵਿੱਚ ਬਿਲਕੁਲ ਵੀ ਤੇਲ ਨਾ ਰਵੇ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਾਂਗੇ ਤੇ ਹੁਣ ਆਪਾਂ ਇਹਨੂੰ ਟਿੱਕੀ ਨੂੰ ਕੱਢ ਦਾਂਗੇ ਬਾਹਰ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਟਿੱਕੀਆਂ ਨੂੰ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਇਹ ਬਹੁਤ ਵਧੀਆ ਤੇ ਟੇਸਟੀ ਤੇ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਇਹ ਕੁਰਕਰੀ ਜਿਹੀ ਹੈ, ਭਾਵੇਂ ਤੁਸੀਂ ਇਹਨੂੰ ਇੱਕ ਦੋ ਘੰਟੇ ਰੱਖ ਲਓ, ਬਿਲਕੁਲ ਐਸੀ ਹੀ ਰਹੂਗੀ। ਲਓ ਜੀ, ਬਾਕੀ ਦੀਆਂ ਸਾਰੀਆਂ ਟਿੱਕੀਆਂ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਤਲ ਲਾਂਗੇ ਤੇ ਗੈਸ ਨੂੰ ਕਰਾਂਗੇ ਆਪਾਂ ਬਿਲਕੁਲ ਘੱਟ, ਠੀਕ ਹੈ ਜੀ। ਤੇ ਹੁਣ ਆਪਾਂ ਦੂਜੀ ਟਿੱਕੀ ਵੀ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਟਿੱਕੀ ਬਣਾਉਣ ਦਾ ਨਾ ਤਰੀਕਾ ਸਹੀ ਹੋਣਾ ਚਾਹੀਦਾ, ਠੀਕ ਹੈ ਜੀ। ਜੇ ਤੁਹਾਡੀ ਟਿੱਕੀ ਤੁਸੀਂ ਹਲਕੇ ਜਿਹੇ ਹੱਥ ਨਾਲ ਬਿਲਕੁਲ ਰੀਝ ਨਾਲ ਬਣਾ ਕੇ ਚੀਜ਼ ਨੂੰ ਤਿਆਰ ਕਰਾਂਗੇ, ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਇਸ ਤਰੀਕੇ ਨਾਲ ਤੁਸੀਂ ਟਿੱਕੀ ਨੂੰ ਬਣਾ ਕੇ ਤਿਆਰ ਕਰਿਓ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਪਲਟਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਤੇ ਬਿਲਕੁਲ ਵੀ ਤੇਲ ਦੇ ਵਿੱਚ ਇਹ ਬਿਖਰੀ ਨਹੀਂ ਹੈਗੀ। ਉਸੇ ਤਰੀਕੇ ਨਾਲ ਆਪਾਂ ਹੁਣ ਇਹਨੂੰ ਵੀ ਬਾਹਰ ਕੱਢ ਲਾਂਗੇ। ਟਿੱਕੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਲਓ ਜੀ, ਸਾਰੀਆਂ ਟਿੱਕੀਆਂ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਬਹੁਤ ਵਧੀਆ ਟਿੱਕੀ ਬਣ ਕੇ ਤਿਆਰ ਹੋਈ ਹੈ। ਹੁਣ ਤੁਸੀਂ ਇਹਨੂੰ ਗ੍ਰੀਨ ਸੌਸ, ਰੈੱਡ ਸੌਸ ਨਾਲ ਖਾਓ, ਬਹੁਤ ਵਧੀਆ ਲੱਗਦੀ ਹੈ। ਦਹੀਂ ਪਾ ਕੇ ਖਾਓ, ਜਿਵੇਂ ਤੁਹਾਨੂੰ ਵਧੀਆ ਲੱਗਦੀ ਤੁਸੀਂ ਉਸੇ ਤਰੀਕੇ ਨਾਲ ਇਹਨੂੰ ਖਾ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਇੰਨੀ ਵਧੀਆ ਬਣ ਕੇ ਕੁਰਕਰੀ ਤਿਆਰ ਹੁੰਦੀ ਹੈ। ਪਰ ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਘਰ ਦੇ ਵਿੱਚ ਬਣਾਇਓ ਜ਼ਰੂਰ, ਬੱਚਿਆਂ ਨੂੰ ਖਵਾਇਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਅਸੀਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you, bye.